ਸਾਰੇ ਸੁਣਨ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਦੇਖਣ ਵਾਲਿਆਂ ਨੂੰ ਵੀ। ਡਰੱਗ ਅਵੇਅਰਨੈਸ ਫਾਊਂਡੇਸ਼ਨ Calgary, ਉਹਨਾਂ ਨੂੰ ਵੱਡਾ ਮਾਣ ਮਿਲਿਆ ਕਿ Alberta ਸਰਕਾਰ ਨੇ ਡਰੱਗ ਅਵੇਅਰਨੈਸ ਵੀਕ ਦਾ ਐਲਾਨ ਕਰ ਦਿੱਤਾ ਹੈ। ਛੋਟੀ ਗੱਲ ਨਹੀਂ, ਅਤੇ ਕੰਮ ਸਰਕਾਰੀ ਦਰਬਾਰੇ ਕਰਾਉਣੇ ਸੌਖੇ ਵੀ ਨਹੀਂ ਹੁੰਦੇ। ਪਹਿਲਾਂ ਗੱਲ ਨੂੰ ਸਾਬਤ ਕਰਨਾ ਪੈਂਦਾ, ਫਿਰ ਸਰਕਾਰ ਦੇ ਮੂਹਰੇ ਪ੍ਰਪੋਜ਼ਲ ਰੱਖਣਾ ਪੈਂਦਾ, ਫਿਰ ਧੱਕਾ ਵੀ ਲਾਉਣਾ ਪੈਂਦਾ, ਸਭ ਕੁਛ ਹੁੰਦਾ। ਇਹੋ ਜਿਹੀਆਂ ਚੀਜ਼ਾਂ ਕਰਵਾਉਣ ਲਈ ਹੈਪੀ ਮਾਨ ਹੋਰੀ ਬੜਾ ਜ਼ੋਰ ਲਾਇਆ ਅਤੇ ਫੋਰਚੂਨੇਟਲੀ ਇਸ ਸੰਸਥਾ ਨਾਲੋਂ ਜੁੜੇ ਵੀ ਹੋਏ ਨੇ। ਸੋ ਇਹ ਉਹਨਾਂ ਦੀ ਆਪਣੀ ਸੰਸਥਾ ਹੈ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਕੁਲਦੀਪ ਸਿੰਘ, ਸਾਡੇ ਸੁਣਨ ਵਾਲੇ ਸਰੋਤਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਥੋੜ੍ਹਾ ਜਿਹਾ ਇਹਦੇ ਬਾਰੇ ਸੰਖੇਪ ਦੇ ਵਿੱਚ, ਇਹ ਡਰੱਗ ਅਵੇਅਰਨੈਸ ਫਾਊਂਡੇਸ਼ਨ ਬਾਰੇ।
ਅੱਜ ਤੋਂ ਵੀਹ ਸਾਲ ਪਹਿਲਾਂ ਆਪਣੀ ਕਮਿਊਨਿਟੀ ਦੇ ਵਿੱਚ ਕੋਈ ਇਹੋ ਜਿਹੇ ਇੱਕ ਦੋ ਇੰਸੀਡੈਂਟ ਹੋਏ ਜਿੱਥੇ ਡਰੱਗ ਜਾਂ ਸ਼ਰਾਬ ਦੀ ਲਤ ਦੇ ਵਿੱਚ ਅਸੀਂ ਕੁਛ ਕੀਮਤੀ ਜਾਨਾਂ ਗਵਾ ਦਿੱਤੀਆਂ। ਜਦੋਂ ਇਹ ਚੀਜ਼ ਕਮਿਊਨਿਟੀ 'ਚ ਆਈ ਤੇ ਮੈਨੂੰ ਲੱਗਦਾ ਕਿ ਉਸ ਵਕਤ ਬਲਵਿੰਦਰ ਸਿੰਘ ਕਾਹਲੋਂ ਹੋਣੀ ਤੇ ਹੋਰ ਸੁਹਿਰਦ ਸਾਡੇ ਜਿਹੜੇ ਵੀਰ ਸਨ ਇਸ ਸੰਸਥਾ ਨਾਲ ਪਹਿਲਾਂ ਤੋਂ ਜੁੜੇ, ਉਹਨਾਂ ਨੇ ਸੋਚਿਆ ਕਿ ਇਸ ਦੇ ਬਾਰੇ ਕੁਛ ਕਰੀਏ ਤੇ ਨਤੀਜਾ ਇਹ ਨਿਕਲਿਆ, ਡਿਸਾਈਡ ਇਹ ਹੋਇਆ ਕਿ ਜੀ ਆਪਾਂ ਕੋਈ drug awareness walk Canada level 'ਤੇ ਕਰੀਏ ਜਿਹੜੀ ਬਿਲਕੁਲ ਈਸਟ ਟੂ ਵੈਸਟ ਚੱਲੇ।
ਹੂੰ
ਉਹਦੇ ਲਈ ਬਹੁਤ ਜ਼ਿਆਦਾ ਜਿਹੜਾ ਵਲੰਟੀਅਰ ਕੰਮ ਦੀ ਲੋੜ ਹੁੰਦੀ ਆ, ਸਿਸਟਮ ਦੀ ਲੋੜ ਹੁੰਦੀ ਆ। ਮੈਨੂੰ ਯਾਦ ਆ ਉਹਨਾਂ ਦਿਨਾਂ ਵਿੱਚ ਜਿਹੜੇ ਇਨੀਸ਼ੀਅਲੀ ਆਪਾਂ ਦੇਖਦੇ ਹਾਂ, ਇਨੀਸ਼ੀਅਲੀ ਜਿਵੇਂ ਆਪਾਂ ਦੇ ਬਲਵਿੰਦਰ ਕਾਹਲੋਂ ਹੁਣੀ ਸਨ, ਤਰਸੇਮ ਮਾਸਟਰ ਤਰਸੇਮ ਸਿੰਘ ਜੀ ਸਨ, ਬੂਟਾ ਸਿੰਘ ਰੇਹਲ, ਹਰਜੀਤ ਸਰੋਆ, ਮੈਂ ਵੀ, ਸੁਖਰਾਮ ਸਿੰਘ ਸੰਧੂ ਹੁਣੀ। ਸੋ ਆਪਾਂ ਸਾਰਿਆਂ ਨੇ ਇਹ ਜਦੋਂ ਉਪਰਾਲਾ ਕੀਤਾ, ਉਹਦੇ ਵਿੱਚ ਇਸ ਵਾਕ ਦਾ ਜਦੋਂ ਨਿਰਣਾ ਹੋਇਆ, ਉਹਦੇ ਵਿੱਚ ਡੋਨੇਸ਼ਨ ਸੀਗੀਆਂ। ਮੈਨੂੰ ਯਾਦ ਆ ਕਿ ਮੈਨੂੰ ਲੱਗਦਾ ਸਭ ਤੋਂ ਵੱਡੀ ਡੋਨੇਸ਼ਨ ਉਸ ਵੇਲੇ ਰਾਈਟ ਵੇਲੇ ਬੂਟਾ ਸਿੰਘ ਰੇਹਲ ਹੁਣਾਂ ਨੇ ਦਸ ਹਜ਼ਾਰ ਡਾਲਰ ਇੱਕਦਮ ਦਿੱਤਾ ਵੀ ਜੀ ਚਲੋ। ਇਹ ਇਸ ਨੂੰ ਆਪਾਂ ਇਸ ਤਰ੍ਹਾਂ ਲੈਂਦੇ ਹਾਂ ਕਿ ਇਹ ਦੋਸਤੀਆਂ ਦੇ ਵਿੱਚੋਂ ਉਪਜਿਆ ਇੱਕ ਸਿਸਟਮ ਆ ਜਿਸ ਨੂੰ ਅਸੀਂ ਫਾਊਂਡੇਸ਼ਨ ਬਣਾਤੀ, ਔਰ ਉਸ ਦੋਸਤੀਆਂ ਦੇ ਵਿੱਚੋਂ ਇਹ ਜਿਹੜੀ ਫਾਊਂਡੇਸ਼ਨ ਉਪਜੀ ਆ ਉਹਦੀ ਅੱਜ ਉਮਰ ਉੱਨੀ ਸਾਲ ਹੋ ਗਈ।
ਵਾਹ ਵਾਹ, ਬਹੁਤ ਖੂਬ ਹੈ ਜੀ।
ਤੇ ਉਸ ਉਮਰ ਦੀ ਜਿਹੜੀ ਸਫ਼ਰ ਹੈ ਉਸਨੇ ਡਰੱਗ ਅਵੇਅਰਨੈਸ ਵਾਕ ਦੇ ਨਾਲ ਨਾਲ ਜਿੱਥੇ ਹਜ਼ਾਰਾਂ ਹੀ ਵਲੰਟੀਅਰਸ ਦਾ ਸਾਥ, ਚਾਹੇ ਉਹ ਸਾਥ ਤੁਰ ਕੇ ਹੋਵੇ, ਚਾਹੇ ਉਹ ਸਾਥ ਉਹਨਾਂ ਦਾ ਉੱਥੇ ਜਦੋਂ ਅਸੀਂ ਪਰਮਿਟਸ ਲੈਂਦੇ ਹੁੰਦੇ ਸੀਗੇ ਵੀ ਇਸ ਸਿਟੀ ਤੋਂ ਪਰਮਿਟ ਲੈਣਾ ਤੁਰਨ ਦਾ, ਇਸ ਸਿਟੀ ਤੋਂ ਪਰਮਿਟ ਲੈਣਾ, ਇਹ ਸਾਰਾ ਕਰਦਿਆਂ ਕਰਦਿਆਂ ਅਸੀਂ ਇਸ ਨਤੀਜੇ 'ਤੇ ਪਹੁੰਚੇ ਕਿ ਕਿਤੇ ਨਾ ਕਿਤੇ ਇਸ ਨੂੰ ਇੱਕ ਵਧੀਆ ਚੈਨਲਾਈਜ਼ ਕਰਕੇ ਇਸ ਸਿਸਟਮ ਨੂੰ ਜਿਹੜੀ ਅਵੇਅਰਨੈਸ ਆ ਉਸ ਨੂੰ ਕਿਵੇਂ ਅੱਗੇ ਲੈ ਕੇ ਆਈਏ। ਟਰੀਟਮੈਂਟ ਦੇ ਬੜੇ ਸਾਧਨ ਨੇ, ਪਰ ਅਵੇਅਰਨੈਸ ਦਾ ਸਾਧਨ ਕਿਵੇਂ ਲੈ ਕੇ ਆਈਏ।
ਹੂੰ ਹੂੰ ਹੂੰ
ਸੋ ਇਸ ਲਈ ਮੈਂ ਸਮਝਦਾ ਕਿ ਕਾਹਲੋਂ ਸਾਹਿਬ ਦੀ ਜਿਹੜੀ ਲਗਾਤਾਰ ਡੈਡੀਕੇਸ਼ਨ ਆ ਔਰ ਟੀਮ ਦੀ ਜਿਹੜੀ ਲਗਾਤਾਰ ਡੈਡੀਕੇਸ਼ਨ ਆ, ਉਸ ਡੈਡੀਕੇਸ਼ਨ ਨੇ ਸਾਨੂੰ ਇਸ ਲੈਵਲ 'ਤੇ ਲਿਆ ਕੇ ਖੜ੍ਹਾ ਕਰਤਾ ਕਿ ਅਸੀਂ ਲਾਸਟ ਈਅਰ ਜਦੋਂ ਪ੍ਰੀਮੀਅਰ ਡੈਨੀਅਲ ਸਮਿਥ ਹੁਣੀ ਨਾਰਥ ਈਸਟ ਦੇ ਦੋ ਦਿਨਾਂ ਦੌਰੇ 'ਤੇ ਆਏ, ਉਸ ਵੇਲੇ ਉਹਨਾਂ ਦਾ ਪ੍ਰੀਮੀਅਰ ਸਾਹਿਬ ਦਾ ਸਾਹਿਬਾਂ ਦਾ ਡਰੱਗ ਅਵੇਅਰਨੈਸ ਫਾਊਂਡੇਸ਼ਨ ਦੀ ਸਮੁੱਚੀ ਟੀਮ ਨਾਲ ਮੀਟਿੰਗ ਹੋਈ। ਉੱਥੇ ਅਸੀਂ ਉਹ ਕੇਸ ਪ੍ਰੈਜ਼ੈਂਟ ਕੀਤਾ ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਕਿੰਨੇ ਸਾਲਾਂ ਤੋਂ ਇੱਕ ਕਮਿਊਨਿਟੀ ਔਰ ਇਹ ਆਰਗੇਨਾਈਜੇਸ਼ਨ ਜਿਹੜੀ ਆ ਉਹ ਕੰਮ ਕਰ ਰਹੀ ਆ।
ਉੱਥੋਂ ਇਸ ਦੀ ਸ਼ੁਰੂਆਤ ਹੋਈ। ਫਿਰ ਉਹਨਾਂ ਨੇ ਉੱਥੇ ਮਿਨਿਸਟਰ ਆਫ ਜਸਟਿਸ ਜਿਹੜੇ ਮਿੱਕੀ ਅਮੇਰੀ ਨੇ, ਉਹਨਾਂ ਦੀ ਉੱਥੇ ਡਿਊਟੀ ਲਾਈ ਪਈ, ਮਿੱਕੀ ਤੁਸੀਂ ਇਸ ਏਰੀਏ ਨੂੰ ਰਿਪਰੈਜ਼ੈਂਟ ਕਰਦੇ ਹੋ ਤੇ ਦੇਖੋ ਆਪਾਂ ਇਹਦੇ ਬਾਰੇ ਕੀ ਕਰਨਾ। ਸੋ ਮਿੱਕੀ ਹੁਣੀ ਜਿਹੜੇ ਸਾਡੇ ਆਨਰੇਬਲ ਜਸਟਿਸ ਮਿਨਿਸਟਰ ਨੇ ਲੱਗੇ ਰਹੇ। ਮੈਂ ਤੇ ਮੇਰੀ ਟੀਮ, ਮੇਰੇ ਨਾਲ ਜਤਿੰਦਰ ਤਾਤਲਾ ਹੁਣੀ ਵੀ ਸੀਗੇ, ਅਸੀਂ ਆਪਣੀ ਟੀਮ ਦੇ ਨਾਲ ਫੋਲੋ ਅਪ ਕਰਦੇ ਰਹੇ, ਫੋਲੋ ਅਪ ਕਰਦੇ ਰਹੇ ਤੇ ਮਿੱਕੀ ਅਮੇਰੀ ਹੁਣਾਂ ਨੇ ਫਾਈਨਲੀ ਜੋ ਸਾਡੇ ਮਿਨਿਸਟਰਸ ਨੇ, ਡੈਨ ਵਿਲੀਅਮ ਜਿਹੜੇ ਮੈਂਟਲ ਐਂਡ ਡਰੱਗ ਐਡਿਕਸ਼ਨ ਦੇ ਮਿਨਿਸਟਰ ਨੇ, ਉਹਨਾਂ ਨੇ ਸਾਨੂੰ ਫਾਈਨਲੀ ਇਸ ਸਾਰੀ ਫਾਈਲ ਨੂੰ ਦੇਖਦਿਆਂ ਕਰਦਿਆਂ ਇਹਨਾਂ ਨੇ ਕਿਹਾ ਵੀ ਨਹੀਂ, ਇਹ ਬਣਦਾ ਹੀ ਆ ਕਿ ਜਿੰਨੀ ਘਾਲਣਾ ਇਸ ਸਿਸਟਮ ਦੇ ਵਿੱਚ ਤੁਸੀਂ ਘਾਲੀ ਆ, ਪਲੱਸ ਔਰ ਜਿਸ ਕਾਜ਼ ਦੇ ਕਰਕੇ ਅਵੇਅਰਨੈਸ ਜਿਹੜਾ ਉਹ ਫਸਟ ਇੱਕ ਐਫਰਟ ਹੋਣਾ ਚਾਹੀਦਾ ਹਰ ਇੱਕ ਚੀਜ਼ ਦਾ, ਕਿਉਂਕਿ ਉਸ ਤੋਂ ਬਾਅਦ ਤੇ ਉਹਦੀ ਜਿਹੜੀ ਹੈਗੀ ਉਹ ਐਡਿਕਸ਼ਨ ਜਦੋਂ ਹੋ ਜਾਂਦੀ ਆ ਫਿਰ ਤਾਂ ਉਹਦੀ ਇਲਾਜ ਆ ਨਾ, ਪਰ ਜਿਹੜੀ ਪਹਿਲੀ ਪ੍ਰੋਐਕਟਿਵ ਅਪਰੋਚ ਆ ਉਹ ਅਵੇਅਰਨੈਸ ਆ।
ਓਕੇ ਕਰ ਦੋ, ਪ੍ਰੋਐਕਟਿਵ ਹੋ ਕੇ। ਹੂੰ ਹੂੰ
ਤੇ ਉਹਨਾਂ ਨੇ ਫਿਰ ਅੱਜ ਇਸ ਨੂੰ ਮਿਨਿਸਟਰ ਆਫ ਜਸਟਿਸ ਦੇ ਆਨਰੇਬਲ ਮਿੱਕੀ ਐਮਰੀ ਹੋਣਾ ਨੇ ਅੱਜ ਗਵਰਨਮੈਂਟ ਆਫ Alberta ਦੇ ਵੱਲੋਂ ਸਪੈਸ਼ਲੀ ਇਸ ਵੀਕ ਨੂੰ ਡਰੱਗ ਅਵੇਅਰਨੈਸ ਵੀਕ ਜਿਹੜਾ ਉਹ ਡਿਕਲੇਅਰ ਕੀਤਾ। ਤੇ ਮੈਂ ਸਮਝਦਾ ਕਿ ਇਹ ਸਮੁੱਚੇ ਤੌਰ ਤੇ ਸਾਡੇ ਸਾਰੇ ਭਾਈਚਾਰੇ ਲਈ ਇੱਕ ਮਾਣ ਦੀ ਗੱਲ ਆ ਕਿ ਜਿਹੜੀ ਡੈਡੀਕੇਸ਼ਨ ਇੱਕ ਦੋਸਤੀਆਂ ਚੋਂ ਉਪਜੀ ਹੋਈ ਇਸ ਫਾਊਂਡੇਸ਼ਨ ਦੇ ਨਾਲ ਇੱਥੇ ਤੱਕ ਪਹੁੰਚੀ ਆ, ਉਸ ਨੂੰ ਅੱਜ ਇੱਕ ਮਾਣ ਪ੍ਰਾਪਤ ਹੋਇਆ। ਤੇ ਮੈਂ ਸਮਝਦਾ ਕਿ ਜਿਹੜਾ ਛੋਟਾ ਮੋਟਾ ਯੋਗਦਾਨ ਸਾਡੇ ਕੋਲੋਂ ਬਣਿਆ, ਅਸੀਂ ਆਪਣਾ ਹਿੱਸਾ ਪਾਇਆ, ਪਰ ਵੱਡਾ ਹਿੱਸਾ ਜਿਹੜਾ ਉਹ ਇਸ ਫਾਊਂਡੇਸ਼ਨ ਦੇ ਜਿਹੜੇ ਲਗਾਤਾਰ ਵਲੰਟੀਅਰਸ ਨੇ ਉਹਨਾਂ ਦਾ।
ਬਹੁਤ ਵੱਡਾ ਯੋਗ ਹਾਂ ਉਹਨਾਂ ਦਾ। ਹਾਂਜੀ, ਅਸੀਂ ਸ਼ਾਰਟ ਦੇ ਵਿੱਚ ਸਾਨੂੰ ਇਹ ਮਾੜਾ ਜਿਹਾ ਦੱਸਿਓ ਕਿ ਅਸੀਂ ਐਕਸਪੈਕਟ ਕੀ ਕਰ ਸਕਦੇ ਹਾਂ ਹੁਣ Alberta ਗੌਰਮੈਂਟ ਨੇ ਜਦੋਂ ਇਹਨੂੰ ਐਲਾਨ ਦਿੱਤਾ, ਤਾਂ ਇਹ ਇਹਦਾ ਤਾਂ ਸਾਨੂੰ ਕੀ ਫਰਕ ਕੀ ਪਏਗਾ?
ਦੇਖੋ, ਪਹਿਲੀ ਤੇ ਗੱਲ ਇਹ ਆ ਕਿ ਇੱਕ ਅਵੇਅਰਨੈਸ ਦੀ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਗੱਲ ਚੱਲਦੀ ਆ, ਗਵਰਨਮੈਂਟ ਦੇ ਲੈਵਲ ਤੇ ਗੱਲ ਚੱਲਦੀ ਆ, ਇਹ ਇਕੱਲੀ ਇੱਥੇ ਆਪਣੀ ਕਮਿਊਨਿਟੀ ਜੇ ਆਪਾਂ ਕਹੀਏ ਤਾਂ ਨਹੀਂ ਨਾ ਰੁਕਣੀ। ਜਦੋਂ ਅਸੀਂ ਕਮਿਊਨਿਟੀ ਦੀ ਗੱਲ ਕਰਦੇ, ਅਸੀਂ ਕਮਿਊਨਿਟੀ ਐਟ ਲਾਰਜ Alberta ਦੀ ਗੱਲ ਕਰਦੇ ਹਾਂ। ਗਵਰਨਮੈਂਟ ਆਫ Alberta the declaration ਜਿਹੜੀ ਆ ਉਹ ਪੂਰੇ Alberta 'ਚ ਆ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਮੈਸੇਜ ਸਾਡਾ ਆ, ਇਹ ਮੈਸੇਜ ਅੱਜ Alberta ਦੇ ਕੋਨੇ-ਕੋਨੇ ਤੇ ਜਾਏਗਾ ਕਿ ਕੋਈ ਸੰਸਥਾ ਹੈ ਜਿਹੜੀ ਅਵੇਅਰਨੈਸ ਤੇ ਕੰਮ ਕਰ ਰਹੀ ਆ, ਕੋਈ ਸੰਸਥਾ ਹੈ ਜਿਹੜੀ ਇਸ ਸਿਸਟਮ ਨੂੰ ਸਮਝਦੀ ਆ ਕਿ ਜਿਹੜੀ ਜਿਹੜੀ ਸਾਡੇ ਲਈ ਇਸ ਉਸ ਮੁੱਦੇ ਤੇ ਕੰਮ ਕਰਨ ਦੀ ਜਿਹੜੀ ਜ਼ਰੂਰਤ ਆ ਉਹ ਬਹੁਤ ਅਰਲੀ ਸਟੇਜ ਤੇ, ਅਰਲੀ ਲੈਵਲ ਤੇ ਆ।
ਹੂੰ
ਤੇ ਮੈਂ ਸਮਝਦਾ ਕਾਹਲੋਂ ਸਾਹਿਬ ਹੋਣਾ ਕੋਈ ਇੱਕ ਵਧੀਆ ਪਲਾਨ ਆ, ਜਿਵੇਂ ਇਹ ਸਕੂਲਾਂ 'ਚ ਜਾਣਾ ਚਾਹੁੰਦੇ ਨੇ, ਇਹ ਸਕੂਲਾਂ ਦੇ ਨਾਲ ਹੋਰ ਛੋਟੀਆਂ ਆਰਗੇਨਾਈਜੇਸ਼ਨਸ ਦੇ ਨਾਲ, ਜਿੱਥੇ ਅਰਲੀ ਸਟੇਜ 'ਤੇ ਅਸੀਂ ਸੋਚਦੇ ਹਾਂ ਕਿ ਬੱਚੇ ਇਹਨਾਂ ਲਤਾਂ 'ਚ ਲੱਗ ਸਕਦੇ ਨੇ, ਉਹ ਗਲਤ ਫਹਿਮੀ ਦਾ ਸ਼ਿਕਾਰ ਹੋ ਕੇ ਲੱਗ ਸਕਦੇ ਨੇ ਜਾਂ ਉਹ ਕਿਸੇ ਦੇ ਇਨਫਲੂਐਂਸ 'ਚ ਆ ਕੇ ਲੱਗ ਸਕਦੇ ਨੇ। ਸੋ ਇਸ ਵੀਕ ਦੇ ਵਿੱਚ ਜੋ ਅਸੀਂ ਅਵੇਅਰਨੈਸ ਕ੍ਰੀਏਟ ਕਰਾਂਗੇ, ਉਹਦੇ ਨਾਲ ਸਮੁੱਚੇ ਤੌਰ 'ਤੇ Alberta ਵਾਸੀਆਂ ਨੂੰ ਇੱਕ ਡਰੱਗ ਵਰਗੀ ਜਿਹੜੀ ਇੱਕ ਲਾਹਨਤ, ਮੈਂ ਲਫ਼ਜ਼ ਵਰਤਣ ਤੋਂ ਗੁਰੇਜ਼ ਵੀ ਕਰਦਾ ਪਰ ਮੈਨੂੰ ਲੱਗਦਾ ਕਈ ਵਾਰ ਵਰਤ ਦੇਣਾ ਚਾਹੀਦਾ ਕਿ ਇਹ ਲਾਹਨਤ ਹੈ, ਇਹ ਅਲਾਮਤ ਘੱਟ ਹੈ, ਕਿਉਂਕਿ ਇਸ ਦੇ ਨਾਲ ਘਰਾਂ ਦੇ ਘਰ ਖਰਾਬ ਹੋ ਗਏ।
ਕਈ ਅਲਾਮਤ ਵਰਤਦੇ ਨੇ, ਪਰ ਹੈ ਇਹ ਲਾਹਨਤ ਹੀ ਹੈ ਬੇਸਿਕਲੀ। ਹੂੰ ਹੂੰ
ਇਸ ਦੇ ਨਾਲ ਸਿਸਟਮ ਦੇ ਵਿੱਚ ਬੱਚਿਆਂ ਨੂੰ ਨੁਕਸਾਨ ਹੋ ਰਿਹਾ, ਫੈਮਲੀਜ਼ ਨੂੰ ਨੁਕਸਾਨ ਹੋ ਰਿਹਾ, ਸਮਾਜ ਤੇ ਭਾਈਚਾਰੇ ਨੂੰ ਨੁਕਸਾਨ ਹੋ ਰਿਹਾ। ਇਸ ਦੀ ਉਪਜ ਹੀ ਸਾਡੀਆਂ ਨਾਮ ਵਰਗੀਆਂ ਸੰਸਥਾਵਾਂ ਉਪਜ ਹੋਣੀਆਂ ਪਈਆਂ, ਜਿੱਥੇ ਉਹਨਾਂ ਦੀ ਐਡਿਕਸ਼ਨ ਤੇ ਕੰਮ ਹੋ ਰਿਹਾ। ਜੇ ਅਸੀਂ ਪਹਿਲੋਂ ਹੀ ਅਵੇਅਰਨੈਸ ਦੇ ਤੌਰ ਤੇ ਉਹਨਾਂ ਨੂੰ ਖਤਮ ਕਰ ਦਿੰਦੇ ਤਾਂ ਸ਼ਾਇਦ ਸਾਨੂੰ ਮੈਂਟਲ ਐਡਿਕਸ਼ਨ ਦੇ ਤੇ ਇਹੋ ਜਿਹੇ ਜਿਹੜੇ ਬੈੱਡਸ ਨੇ, ਉਹ ਸ਼ਾਇਦ ਅੱਜ ਸਾਨੂੰ ਜ਼ਰੂਰਤ ਨਾ ਪੈਂਦੀ। ਸੋ ਮੈਂ ਸਮਝਦਾ ਕਿ ਅਵੇਅਰਨੈਸ ਜਿਹੜੀ ਆ ਇੱਕ ਮੁੱਢਲਾ ਕੰਮ ਹੈ ਤੇ ਸਾਨੂੰ ਇਸ ਤੇ ਜੁਟ ਜਾਣਾ ਚਾਹੀਦਾ, ਤਾਂ ਕਿ ਅਸੀਂ ਹਮੇਸ਼ਾ ਹੀ ਰਾਈਟ ਐਂਡ ਰੋਂਗ ਦੀ ਜਿਹੜੀ ਡੈਫੀਨੇਸ਼ਨ ਆ ਕੁਲਦੀਪ ਸਿੰਘ ਜੀ, ਉਹ ਇਹੀ ਹੁੰਦੀ ਆ ਕਿ ਸਾਡਾ ਫਰਜ਼ ਬਣਦਾ ਕਿ ਅਸੀਂ ਸਮਾਜਿਕ ਤੌਰ ਤੇ ਆਪਣੇ ਘਰੋਂ ਸ਼ੁਰੂ ਹੋ ਕੇ ਸਮਾਜ ਤੱਕ ਰਾਈਟ ਐਂਡ ਰੋਂਗ the definition ਦਈਏ, ਤਾਂ ਕਿ ਜੇ ਤੁਹਾਨੂੰ right and wrong the definition ਦੇ ਵਿੱਚੋਂ ਸਮਝ ਆ ਜਾਵੇ ਤੇ ਤੁਸੀਂ ਰਾਈਟ ਚੀਜ਼ ਨੂੰ ਐਕਸੈਪਟ ਕਰ ਲਓ, ਤੇ ਫਿਰ ਇਹ ਬਹੁਤ ਦੂਰ ਤੱਕ ਜਿਹੜੀ ਆ ਇਹ ਤੁਹਾਡੇ ਮੈਸੇਜ ਦੀ ਗੱਲ ਚੱਲ ਜਾਂਦੀ ਹੈ।
ਬਹੁਤ ਸ਼ੁਕਰੀਆ ਜੀ ਮਾਨ ਸਾਹਿਬ, ਔਰ ਤੁਸੀਂ ਜੋ ਐਫਰਟ ਕੀਤੇ, ਮੈਂ ਆਪਣੇ ਵੱਲੋਂ ਔਰ ਸਾਡੇ ਲਿਸਨਰਸ ਵੱਲੋਂ, ਜਿਹੜੇ ਸਾਡੇ ਸੁਣਨ ਵਾਲੇ ਨੇ, ਦੇਖਣ ਵਾਲੇ, ਸਾਰਿਆਂ ਵੱਲੋਂ ਆਪ ਜੀ ਦਾ ਵੀ ਸ਼ੁਕਰੀਆ ਕਰਦਾ। ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਇਹ ਤਦ ਹੀ ਪੋਸੀਬਲ ਆ ਕਿ ਅਸੀਂ ਉੱਥੇ ਬੈਠੇ ਹਾਂ ਔਰ ਕਮਿਊਨਿਟੀ ਨੂੰ ਹਮੇਸ਼ਾ ਇਹ ਕਹੀਦਾ ਕਿ ਕਦੇ ਵੀ ਅਸੀਂ ਤੁਹਾਡੇ ਕਿਸੇ ਕੰਮ ਆ ਸਕੀਏ ਤੇ ਜ਼ਰੂਰ ਸਾਨੂੰ ਚੇਤੇ ਕਰਨ ਤੋਂ ਗੁਰੇਜ਼ ਨਾ ਕਰਿਆ ਕਰੋ, ਕਿਉਂਕਿ ਕਈਆਂ ਚੀਜ਼ਾਂ ਦੀ ਸਾਨੂੰ ਅਵੇਅਰਨੈਸ ਵੀ ਨਹੀਂ ਹੁੰਦੀ ਤੇ ਜਦ ਵੀ ਕਿਤੇ ਸਾਡਾ ਤੇ ਤੁਹਾਡਾ ਜਿਹੜੀ ਸਾਂਝ ਆ, ਉਹੀ ਗਵਰਨਮੈਂਟ ਆਫ Alberta ਦੇ ਨਾਲ ਸਾਂਝ ਹੋ ਸਕਦੀ ਆ, ਤੇ ਸਾਨੂੰ ਜ਼ਰੂਰ ਯਾਦ ਰੱਖਿਓ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।